ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੁਹਾਡਾ ਬਹੁਤ ਸਾਰਾ ਸਵਾਗਤ ਸਾਡੇ ਚੈਨਲ ਤੁਹਾਡਾ ਬਹੁਤ ਸਾਰਾ ਸਵਾਗਤ ਸਾਡੇ ਚੈਨਲ ਤੇ। ਜੇ ਤੁਸੀਂ ਸਾਡੇ ਚੈਨਲ ਤੇ ਆਏ ਹੋ ਤੇ ਕਮੈਂਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਤੇ ਅਸੀਂ ਕਾਫੀ ਦਿਨਾਂ ਬਾਅਦ ਵਲੌਗ ਲੈ ਕੇ ਆਏ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਉਹਦੇ ਚੱਕਰ 'ਚ ਅਸੀਂ ਘਰੇ ਸਾਫ਼ ਸਫਾਈਆਂ ਕਰਦੇ ਪਏ ਸੀ ਤੇ ਉਹ ਥੋੜ੍ਹਾ ਥੋੜ੍ਹਾ ਕਰਦਿਆਂ ਕਾਫੀ ਜ਼ਿਆਦਾ ਹੀ ਅਸੀਂ ਖਲਾਰਾ ਪਾ ਲਿਆ। ਘਰ ਨੂੰ ਥੋੜ੍ਹਾ ਰੈਨੋਵੇਟ ਕੀਤਾ ਸੀਗਾ ਤੇ ਪੇਂਟ ਵਗੈਰਾ ਕਰਵਾਇਆ ਤੇ ਤੁਸੀਂ ਦੇਖ ਸਕਦੇ ਹੋ। ਤੇ ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣਾ ਘਰ। ਤੇ ਅਜੇ ਕੁਛ ਕੁ ਕੰਮ ਰਹਿੰਦੇ ਵੀ ਆ ਥੋੜ੍ਹੇ ਬਹੁਤੇ, ਤੇ ਕਾਫੀ ਤਾਂ ਵੈਸੇ ਹੋ ਹੀ ਗਏ ਆ ਆਲਮੋਸਟ, ਥੋੜ੍ਹਾ ਰਹਿੰਦਾ ਵੀ ਆ। ਹਾਂਜੀ, ਤੇ ਇੱਧਰ ਤੁਸੀਂ ਮੇਰੀ ਲੁੱਕ ਚੈੱਕ ਕਰ ਸਕਦੇ ਹੋ। ਇਹ ਵੀ ਦੱਸਦੇ ਆ ਕਿ ਕਿੱਥੇ ਚੱਲੇ ਆ, ਕਿੱਧਰ ਲਈ ਰੈਡੀ ਹੋਏ ਆ, ਇਹ ਵੀ ਮੈਂ ਦੱਸਦੀ ਆ। ਘਰ ਨੂੰ ਰੈਨੋਵੇਟ ਕਰਾਇਆ ਦਿਖਾਉਣਾ ਆ ਜਾਂ ਹੋਮ ਟੂਰ ਹੀ ਲਾ ਲਓ ਤੁਸੀਂ, ਕੁਛ ਲਾ ਲਓ, ਇਹਨੂੰ ਦਿਖਾਉਂਦੇ ਆ। ਚਲੋ ਆਓ ਤੁਹਾਨੂੰ ਦਿਖਾਉਂਦੇ ਆ ਆਪਣਾ ਘਰ। ਇਹ ਹੈ ਸਭ ਤੋਂ ਪਹਿਲਾਂ ਸਾਡੀ ਲੋਬੀ, ਤੇ ਇੱਧਰ ਸਾਡੇ ਬਹੁਤ ਜ਼ਿਆਦਾ ਸਲਾਬ ਆਈ ਸੀ, ਉਹਦੇ ਕਰਕੇ ਸਾਰਾ ਪੇਂਟ ਵਗੈਰਾ ਲੱਥ ਗਿਆ ਤੇ ਹੁਣ ਤੇ ਵੈਸੇ ਕਾਫੀ ਹੋ ਗਿਆ ਆ ਠੀਕ। ਤੇ ਹੁਣ ਇੱਧਰ ਤੁਸੀਂ ਦੇਖ ਸਕਦੇ ਹੋ, ਇਸ ਇਹ ਸਾਡੀ ਲੋਬੀ ਹੈਗੀ ਆ। ਇੱਧਰ ਸਾਡਾ ਕਿਚਨ ਆ। ਹਾਂਜੀ, ਤੇ ਇਸ ਤੋਂ ਬਾਅਦ ਇਹ ਹੈਗਾ ਸਾਡਾ ਬੈੱਡਰੂਮ। ਤੇ ਇੱਧਰ ਸਾਡੇ ਪਿਕ ਲੱਗੀ ਹੋਈ ਆ ਮੇਰੀ, Asees ਤੇ ਉਹਦੇ ਪਾਪਾ ਦੀ। ਤੇ ਅਸੀਂ ਹਾਂਜੀ, ਤੇ ਇਹ ਸਾਡਾ ਰੂਮ ਆ। ਤੇ ਅਸੀਂ ਨਾ ਅਸੀਂ ਵਾਲਪੇਪਰ ਕਰਵਾਇਆ ਸੀਗਾ, ਦੋ ਦੋ ਹੀ ਸਾਲ ਹੋਏ ਅਜੇ, ਤੇ Asees ਦੇ ਮਤਲਬ ਬਰਥਡੇ ਟਾਈਮ ਕਰਵਾਇਆ ਸੀਗਾ, ਤੇ ਉਹ ਸਾਨੂੰ ਥੋੜ੍ਹਾ ਠੀਕ ਜਿਹਾ ਨਹੀਂ ਲੱਗਦਾ, ਹੁਣ ਦੇਖ ਦੇਖ ਕੇ ਬੋਰ ਜਿਹੇ ਹੋ ਗਏ ਸੀਗੇ, ਤੇ ਉਹ ਅਸੀਂ ਲਾਹ ਦਿੱਤਾ ਤੇ ਹੁਣ ਅਸੀਂ ਪੇਂਟ ਕਰਵਾ ਲਿਆ ਘਰੇ। ਅਜੇ ਕੁਛ ਕੁ ਰਹਿੰਦਾ ਆ ਪਿੱਛੇ ਹੋਣ ਵਾਲਾ, ਉਹ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਕੀ ਕਰਵਾਉਣਾ ਆ। ਇੱਧਰ ਕਿਚਨ ਦੀ ਜਿਹੜੀ ਇੱਧਰ ਵਾਲੀ ਵਾਲ ਆ, ਇਹਦੇ ਉੱਪਰ ਵੀ ਕੁਛ ਕਰਵਾਉਣਾ ਆ ਤੇ ਉਹ ਅਜੇ ਲੱਗਣਾ ਆ ਟਾਈਮ। ਤੇ ਚਲੋ ਤੁਹਾਨੂੰ ਹੁਣ ਲੈ ਕੇ ਚੱਲਦੇ ਆ ਇੱਧਰ ਆਪਣੇ ਡਰਾਇੰਗ ਰੂਮ 'ਚ। ਇਹ ਹੈਗਾ ਸਾਡਾ ਡਰਾਇੰਗ ਰੂਮ। ਇੱਧਰ ਲਾਈ ਹੈ ਬਾਬਾ ਜੀ ਦੀ ਫੋਟੋ ਤੇ Asees ਦੀ ਬਰਥ ਟਾਈਮ ਦੀ ਪਿਕ ਆ। ਤੇ ਇੱਧਰ ਆ ਮੈਂ ਲਾਏ ਆ Asees ਦੇ ਟੈਡੀ ਬੇਅਰ, ਕਿਉਂਕਿ ਨੀਚੇ ਕੁਛ ਇਵੇਂ ਦਾ ਲਾ ਨਹੀਂ ਸਕਦੇ, ਇੱਕ ਹੀ ਫਲਾਵਰ ਪੋਟ ਰੱਖਿਆ ਆ। Asees ਨਾ ਸੁੱਟ ਦਿੰਦੀ ਆ ਥੱਲੇ ਫੜ ਕੇ, ਅਜੇ ਉਹਨੂੰ ਇੰਨੀ ਸਮਝ ਨਹੀਂ ਹੈਗੀ, ਤਾਂ ਕਰਕੇ ਸਾਰੇ ਟੈਡੀ ਬੇਅਰ ਹੀ ਰੱਖਿਆ ਕਿ ਟੁੱਟ ਨਾ ਜਾਣ। ਤੇ ਇਹ ਹੈਗੀ ਸਾਡੀ ਫੈਮਿਲੀ ਪਿਕ ਜੋ ਅਸੀਂ ਡਰਾਇੰਗ ਰੂਮ 'ਚ ਲਗਾਈ ਆ। ਹਾਂਜੀ, ਤੇ ਆਹ Asees ਦਾ ਹੈਗਾ ਸਰਟੀਫਿਕੇਟ।
ਇੱਧਰ ਪਏ ਆ Asees ਦੇ ਟੋਏ। ਤੇ ਹੁਣ ਤੁਹਾਨੂੰ ਲੈ ਕੇ ਚੱਲਦੀ ਹਾਂ ਇੱਧਰ ਵਾਲੇ ਰੂਮ 'ਚ। ਇੱਧਰ ਲਾਏ ਆ ਮੈਂ ਸਿਹਰਾ ਤੇ ਕਲੀਰਾ ਲਗਾਇਆ ਆ, ਸਾਡੇ ਵਿਆਹ ਵਾਲਾ ਸਿਹਰਾ ਤੇ ਕਲੀਰਾ। ਤੇ ਇੱਧਰਲੀ ਵਾਲ ਤੇ ਆ ਵੇਖੋ, ਇੱਧਰਲੀ ਕੰਪਲੀਟ ਹੀ ਆ ਵਾਲ ਸਾਰੀ, ਤੇ ਉੱਧਰ ਥੋੜ੍ਹਾ ਰਹਿੰਦਾ ਆ ਹੋਣ ਵਾਲਾ। ਤੇ ਇਹ ਸੀਗਾ ਸਾਡਾ, ਉਹ ਸਾਡਾ ਸਟੋਰ ਹੈ। ਆ ਵੇਖੋ ਕਾਕਾ ਬੈਠਾ ਛੋਟੂ ਜਿਹਾ। ਤੇ ਇਹ ਸਾਡਾ ਹੈਗਾ ਸਟੋਰ, ਤੇ ਸਟੋਰ ਦੇ ਨਾਲ ਹੀ ਸਾਡਾ ਡਰੈਸਿੰਗ ਰੂਮ ਆ, ਤੇ ਬਟ ਇਹਨੂੰ ਅਸੀਂ ਜਿਵੇਂ ਬਾਬਾ ਜੀ ਵਾਲਾ ਰੂਮ ਬਣਾਇਆ ਆ। ਇੱਥੇ ਅਸੀਂ ਇੱਥੇ ਅਸੀਂ ਗੁਟਕੇ ਸਾਹਿਬ ਬਾਬਾ ਜੀ ਦਾ ਰੱਖਿਆ ਸਾਰਾ, ਤੇ ਨਾਲ Asees ਦੀ ਅਲਮਾਰੀ ਪਈ ਆ, ਤੇ ਉਹ ਗੱਦਾ ਰੱਖਿਆ ਸਾਈਡ ਤੇ। ਉਹ ਗੱਦਾ ਇੱਥੇ ਰੱਖ ਕੇ ਤੇ ਫਿਰ ਪਾਠ ਕਰ ਲਈਦਾ ਨੀਚੇ ਰੱਖ ਕੇ, ਤੇ ਇੱਥੇ ਪਾਠ ਕਰ ਲਈਦਾ। ਇਹ ਸਾਡਾ ਛੋਟੂ ਜਿਹਾ ਡਰੈਸਿੰਗ ਰੂਮ ਆ, ਤੇ ਬਟ ਅਸੀਂ ਉਹਨੂੰ ਬਣਾਇਆ। ਇੱਧਰ ਸਾਡੇ ਮੰਮੀ ਜੀ ਪੁਣ ਰਹੇ ਆ ਘਿਓ, ਅਸੀਂ ਬਣਾਇਆ ਦੇਸੀ ਘਿਓ। ਤੇ ਆਹ ਦੇਖੋ ਅਸੀਂ ਨਵੇਂ ਚੁੱਲ੍ਹੇ ਲਾਏ, ਅਸੀਂ ਲਏ ਤੇ ਕਾਫੀ ਟਾਈਮ ਦੇ ਸੀ, ਤੇ ਫਿਰ ਅਸੀਂ ਹੁਣ ਲਾ ਲਏ ਆ। ਤੇ ਪੁਰਾਣੇ ਚੁੱਲ੍ਹੇ ਸਾਡੇ ਉੱਧਰ ਬਾਹਰ ਲੱਗ ਗਏ ਆ ਕਿ ਅਸੀਂ ਓਪਨ ਕਿਚਨ ਵੀ ਬਣਾ ਲਿਆ ਇੱਕ ਬਾਹਰ ਵੀ, ਇਹ ਇੱਥੇ ਲਾ ਤੇ ਆ। ਤੇ ਇੱਕ ਬਾਹਰ ਅਸੀਂ ਬਾਹਰ ਵੀ ਇੱਕ ਕਿਚਨ ਬਣਾ ਲਿਆ ਆ ਕਿ ਅਸੀਂ ਇੱਕ ਗੈਸ ਇੱਥੇ ਰੱਖ ਲਿਆ, ਇੱਕ ਅੰਦਰ ਰੱਖ ਲਿਆ ਆ। ਤੇ ਇੱਥੇ ਥੋੜ੍ਹਾ ਕੰਮ ਇਹ ਆ ਕਿ ਇੱਥੇ ਕਰ ਲਿਆ ਕਰਾਂਗੇ, ਜਿਵੇਂ ਪਰੌਂਠੀਆਂ ਵਗੈਰਾ ਬਣਾਉਣੀਆਂ ਹੁੰਦੀਆਂ ਆ ਜਾਂ ਜਿਵੇਂ ਫੁਲਕੇ ਵਗੈਰਾ ਲਾਉਣੇ ਹੁੰਦੇ, ਉਹ ਬਾਹਰ ਕਰ ਲਈਦਾ ਆ। ਚਾਹ ਅੰਦਰ ਬਣਾ ਲਈਦੀ ਆ, ਬਾਕੀ ਸਾਰਾ ਕੰਮ ਇੱਥੇ ਬਾਹਰ ਕਰ ਲਈਦਾ। ਤੇ ਮੰਮੀ ਕਹਿੰਦੇ ਸੀ ਕਿ ਇੱਥੇ ਜ਼ਿਆਦਾ ਵਧੀਆ ਮੈਨੂੰ ਲੱਗਾ। ਉਹ ਅਸੀਂ ਦੀਵਾਲੀ ਦੀ ਸਫਾਈ ਤੇ ਅਜੇ ਥੋੜ੍ਹਾ ਬਾਹਰੋਂ ਰਹਿੰਦਾ ਹੈ ਖਲਾਰਾ ਚੁੱਕਣ ਵਾਲਾ। ਤੇ ਅਸੀਂ ਨਾ ਦੀਵਾਲੀ ਦੇ ਸਫਾਈਆਂ ਦੇ ਚੱਕਰ 'ਚ ਨਾ ਆਪਣਾ ਮਤਲਬ ਗੈਸ ਵਗੈਰਾ ਬਾਹਰ ਕੱਢਿਆ ਸੀਗਾ ਸਾਰਾ ਸਮਾਨ, ਤੇ ਉਹ ਜਿਹੜਾ ਅਸੀਂ ਅਸੀਂ ਰੱਖ ਲਿਆ ਚੁੱਲ੍ਹਾ, ਤੇ ਇੱਥੇ ਹੀ ਕੰਮ ਕਰਦੇ ਰਹੇ ਆਪਣਾ। ਤੇ ਹੁਣ ਜਦੋਂ ਅਸੀਂ ਸਾਰਾ ਅੰਦਰ ਲੈ ਕੇ ਗਏ ਤੇ ਮੰਮੀ ਕਹਿੰਦੇ ਕਿ ਮੈਨੂੰ ਬਾਹਰ ਜ਼ਿਆਦਾ ਵਧੀਆ ਲੱਗਦਾ ਆ, ਤੇ ਇੱਕ ਗੈਸ ਆਪਾਂ ਇੰਝ ਕਰੀਏ ਬਾਹਰ ਲਾ ਲਈਏ ਤੇ ਇੱਕ ਅੰਦਰ। ਤੇ ਫਿਰ ਅਸੀਂ ਇੱਦਾਂ ਕੀਤਾ, ਕਿਉਂਕਿ ਸਾਡੇ ਕੋਲ ਆਲਰੇਡੀ ਹੈਗਾ ਸੀਗਾ, ਫਿਰ ਇੱਕ ਅੰਦਰ ਰੱਖ ਲਿਆ ਹੈ। ਤੇ ਜਿਵੇਂ ਕਰ ਲਓ ਜਦੋਂ ਦਿਲ ਕਰੇ ਅੰਦਰ ਕੰਮ ਕਰ ਲਓ, ਜਦੋਂ ਦਿਲ ਕਰੇ ਉਦੋਂ ਬਾਹਰ ਕਰ ਲਓ। ਤੇ ਫਿਰ ਇੱਕ ਅਸੀਂ ਇੱਥੇ ਬਾਹਰ ਰੱਖ ਲਿਆ ਓਪਨ 'ਚ ਵੀ। ਅਸੀਂ ਆਖਿਆ ਹੁਣ ਅੱਗੇ ਅੱਗੇ ਸਿਆਲ ਆਉਣਾ ਆ, ਤੇ ਜਿਵੇਂ ਸਾਗ ਵਗੈਰਾ ਬਣਾ ਕੇ ਲਾਗੇ ਹੀ ਇੱਥੇ ਬਾਹਰ ਹੀ ਬਹਿ ਕੇ ਗਰਮ ਗਰਮ ਫੁਲਕੇ ਲਾ ਕੇ ਖਾਇਆ ਕਰਾਂਗੇ। ਤੇ ਅਸੀਂ ਵੈਸੇ ਛੋਟਾ ਜਿਹਾ ਚੌਂਕਾ ਵੀ ਬਣਾਉਣ ਦਾ ਸੋਚਣ ਡੇ ਹਾਂ ਕਿ ਇੱਕ ਸਾਈਡ 'ਤੇ ਛੋਟਾ ਜਿਹਾ ਚੌਂਕਾ ਬਣਾ ਲਈਏ ਤੇ ਵਿੱਚ ਚੁੱਲ੍ਹਾ, ਕਿਉਂਕਿ ਸਾਗ ਤਾਂ ਅਸੀਂ ਚੁੱਲ੍ਹੇ 'ਤੇ ਹੀ ਬਣਾਉਣਾ ਹੁੰਦਾ, ਤੇ ਤਾਂ ਕਰਕੇ ਅਸੀਂ ਉੱਥੇ ਬਣਾਵਾਂਗੇ। ਤੇ ਫਿਰ ਫੁਲਕੇ ਚੱਲ ਗੈਸ 'ਤੇ ਲਾ ਲਈਦੇ ਆ। ਰਾਤੀ ਫਿਰ ਹਨੇਰਾ ਹੋ ਜਾਂਦਾ ਚੁੱਲ੍ਹੇ 'ਤੇ, ਫਿਰ ਇਹ ਲੇਟ ਆਉਂਦੇ ਆ ਦੁਕਾਨ ਤੋਂ, ਤੇ ਫਿਰ ਤਾਂ ਕਰਕੇ ਜਦੋਂ ਇਹ ਸ਼ੋਪ ਤੋਂ ਲੇਟ ਆਉਂਦੇ ਆ ਤੇ ਫਿਰ ਇਹਨਾਂ ਨੇ ਆ ਕੇ ਲੇਟ ਹੀ ਫਿਰ ਹੋ ਜਾਂਦਾ, ਹਨੇਰਾ ਹੋ ਜਾਂਦਾ ਫਿਰ ਜਿੰਨੇ ਚਿਰ ਫੁਲਕਾ ਖਾਣਾ ਹੁੰਦਾ ਆ। ਤੇ ਫਿਰ ਅਸੀਂ ਸੋਚਿਆ ਕਿ ਇਵੇਂ ਕਰਾਂਗੇ ਕਿ ਇੱਥੇ ਬੈਠ ਕੇ ਅਸੀਂ ਫੁਲਕਾ ਲਾ ਲਿਆ ਕਰਾਂਗੇ, ਸਾਗ ਬਾਹਰ ਬਣਾ ਕੇ ਤੇ ਇੱਥੇ ਬਹਿ ਕੇ ਸਾਰੇ ਜਣੇ ਖਾ ਲਿਆ ਕਰਾਂਗੇ ਬਾਹਰ। ਪੁਰਾਣੇ ਟਾਈਮ ਦਾ ਨਜ਼ਾਰਾ ਲੈਣਾ ਆ ਥੋੜ੍ਹਾ ਜਿਹਾ। ਹਾਂਜੀ, ਪੁਰਾਣੇ ਟਾਈਮ ਦਾ ਚੁੱਲ੍ਹਾ ਨਹੀਂ ਬਣਾਉਣਾ ਅਸੀਂ।
ਕਾਹਦਾ ਨਜ਼ਾਰਾ ਲੈਣਾ?
ਚੁੱਲ੍ਹਾ ਤਾਂ ਚਲੋ ਅਸੀਂ ਅੱਗੇ ਵੀ ਬਣਾਉਂਦੇ ਹੀ ਆ, ਤੇ ਹੁਣ ਇਸ ਵਾਰ ਅਸੀਂ ਇਵੇਂ ਕਰਾਂਗੇ ਕਿ ਚੁੱਲ੍ਹਾ ਤਾਂ ਬਣਾਉਣਾ ਬਣਾਉਣਾ ਆ।
ਹਾਂਜੀ, ਤੇ ਫਿਰ ਤੁਸੀਂ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਕਿਵੇਂ ਦਾ ਲੱਗਿਆ ਸਾਡਾ ਘਰ। ਅਜੇ ਅਸੀਂ ਫਿਲਹਾਲ ਥੋੜ੍ਹਾ ਜਿਹਾ ਜਿਵੇਂ ਦੀਵਾਲੀ ਕਰਕੇ ਸਾਫ਼ ਸਫਾਈ ਕਰਾਈ ਆ ਕਿ ਥੋੜ੍ਹਾ ਜ਼ਿਆਦਾ ਹੀ ਸਲਾਬ ਆਉਣ ਲੱਗ ਗਈ ਸੀ ਪਿੱਛੇ, ਇੱਕ ਉਹ ਵਾਲੀ ਵਾਲ 'ਤੇ ਜ਼ਿਆਦਾ ਆਈ ਸੀ, ਕਿਚਨ ਵਾਲੀ 'ਤੇ ਅਤੇ ਇੱਕ ਇੱਧਰ ਲੋਬੀ ਵਾਲੇ 'ਤੇ। ਅਤੇ ਉਹ ਹੁਣ ਅਸੀਂ ਵੈਸੇ ਕੁਛ ਕਰਵਾ ਲਿਆ ਆ ਠੀਕ, ਅਤੇ ਉਹ ਹੁਣ ਆਂਦੇ ਕਿ ਥੋੜ੍ਹਾ ਟਾਈਮ ਲੱਗ ਕੇ ਹੌਲੀ ਹੌਲੀ ਚੱਲ ਜੇਗੀ। ਉਹ ਉਹ ਤਾਂ ਬਿਲਕੁਲ ਠੀਕ ਸਾਫ਼ ਹੋ ਗਈ ਹੈ ਕੰਧ, ਅਤੇ ਇੱਧਰ ਵਾਲੀ ਅਜੇ ਰਹਿੰਦੀ ਹੈ ਲੋਬੀ ਵਾਲੀ ਥੋੜ੍ਹੀ ਥੋੜ੍ਹੀ, ਉਹ ਵੀ ਹੋ ਜਾਏਗੀ। ਅਤੇ ਹੁਣ ਅਸੀਂ ਤੁਹਾਨੂੰ ਮੈਂ ਦੱਸਦੀ ਹਾਂ ਕਿ ਮੈਂ ਰੈਡੀ ਹੋਈ ਹਾਂ, ਅਸੀਸ ਤੇ ਰੈਡੀ ਹੋ ਕੇ ਚਲੇ ਗਈ ਆਪਣੇ ਪਾਪਾ ਕੋਲ ਨੀਚੇ, ਅਤੇ ਅਸੀਂ ਚੱਲੇ ਹਾਂ ਦੀਵਾਲੀ ਦੀ ਸ਼ੋਪਿੰਗ ਕਰਨ। ਅਸੀਂ ਚੱਲੇ ਦੀਵਾਲੀ ਦੀ ਸ਼ੋਪਿੰਗ ਕਰਨ, ਥੋੜ੍ਹਾ ਸਮਾਨ ਲਿਆਉਣਾ ਆ ਅਤੇ ਮਤਲਬ ਕਾਫੀ ਚਾਹੀਦਾ, ਜਿਵੇਂ ਗਿਫਟ ਵਗੈਰਾ ਦੇਣੇ ਹੁੰਦੇ ਨਾ ਦੀਵਾਲੀ ਦੇ ਉੱਪਰ ਅਸੀਂ ਦਿੰਦੇ ਹਾਂ ਸਾਰੇ ਮਿਸਤਰੀਆਂ ਵਗੈਰਾ ਮਿਸਤਰੀਆਂ ਨੂੰ, ਅਤੇ ਉਹ ਲੈਣ ਜਾਣਾ ਆ ਗਿਫਟ। ਅਤੇ ਜਿਹੜੇ ਜਿਵੇਂ ਮੁੰਡੇ ਦੁਕਾਨ 'ਤੇ ਕੰਮ ਕਰਦੇ ਆ ਉਹਨਾਂ ਵਾਸਤੇ ਵੀ ਲਿਆਉਣੇ ਆ ਗਿਫਟ। ਅਤੇ ਉਹ ਫਿਰ ਤੁਹਾਨੂੰ ਪਤਾ ਦਿਨ ਤਿਉਹਾਰ ਹੁੰਦਾ ਆ ਅਤੇ ਫਿਰ ਸਾਰਿਆਂ ਨੂੰ ਆਸ ਹੁੰਦੀ ਆ ਕਿ ਚਲੋ, ਅਤੇ ਉਹ ਫਿਰ ਅਸੀਂ ਹੁਣ ਗਿਫਟ ਲੈਣ ਚੱਲੇ ਆ ਉਹਨਾਂ ਵਾਸਤੇ। ਅਤੇ ਹੁਣ ਅਸੀਂ ਚੱਲੇ ਆ ਦੀਵਾਲੀ ਦੀ ਸ਼ੋਪਿੰਗ ਕਰਨ, ਨਾਲੇ ਕੁਛ ਥੋੜ੍ਹਾ ਬਹੁਤਾ ਆਪਣੇ ਘਰ ਦਾ ਵੀ ਸਮਾਨ ਲਿਆਉਣ ਵਾਲਾ ਉਹ ਲੈ ਕੇ ਆਉਣਾ ਆ, ਅਤੇ ਬਾਕੀ ਉਹਨਾਂ ਵਾਸਤੇ ਲਿਆਉਣੇ ਆ ਗਿਫਟ। ਅਤੇ ਚਲੋ ਤੁਹਾਨੂੰ ਮਿਲਦੇ ਆ ਹੁਣ ਗੱਡੀ 'ਚ ਜਾ ਕੇ। ਹਾਂਜੀ, ਅਤੇ ਹੁਣ ਮੈਂ ਹੋ ਗਈ ਹਾਂ ਰੈਡੀ, ਅਸੀਂ ਚੱਲੇ ਹਾਂ ਬਾਜ਼ਾਰ। ਅਤੇ ਅਸੀਸ ਚਲੇ ਗਈ ਆ ਨੀਚੇ, ਹੁਣ ਮੈਂ ਉਹਦੇ ਬਸ ਫੜਨੇ ਆ ਸ਼ੂਜ਼ ਅਤੇ ਹੁਣ ਮੈਂ ਚੱਲੀ ਹਾਂ।
ਕਿੱਥੇ ਚੱਲਿਆ ਸੋਨਾ? ਸੋਨਾ ਸ਼ਾਪਿੰਗ ਕਰਨ ਚੱਲਿਆ ਆ? ਪਾਪਾ ਨਾਲ ਸ਼ਾਪਿੰਗ ਕਰਨ ਚੱਲਿਆ ਹੈ? ਮੰਮਾ ਕਿੱਥੇ ਰਹਿ ਗਏ ਆ? ਦੀਵਾਲੀ ਦੀ ਸ਼ਾਪਿੰਗ ਕਰਨ ਚੱਲਿਆ ਅੱਜ ਸੋਨਾ ਸਾਡਾ। ਦੀਵਾਲੀ ਦੀ ਸ਼ਾਪਿੰਗ ਕਰਨ ਚੱਲਿਆ। ਆਹੋ, ਦੀਵਾਲੀ ਦੀ ਸ਼ਾਪਿੰਗ ਕਰਨ ਚੱਲਿਆ ਆ। ਇਹ ਨੋਣਾ ਜਿਹਾ ਬੁੱਗਾ ਮੇਰਾ ਦੀਵਾਲੀ ਦੀ ਸ਼ਾਪਿੰਗ ਕਰਨ ਚੱਲਿਆ ਹੀ ਨਹੀਂ। ਆਹੋ, ਦੀਵਾਲੀ ਦੀ ਸ਼ਾਪਿੰਗ ਕਰਾਂਗੇ, ਅਸੀਸ ਨੂੰ ਵੀ ਦਵਾਵਾਂਗੇ ਗਿਫਟ ਵਧੀਆ ਵਧੀਆ ਜੇ। ਹਨਾ ਅਸੀਸ, ਗਏ ਵਧੀਆ ਵਧੀਆ। ਦਾਦਾ ਨਹੀਂ ਹੈ ਤੈਨੂੰ ਮੈਂ ਕੋਜ ਨਹੀਂ, ਤੈਨੂੰ ਕੋਜ ਨਹੀਂ, ਤੈਨੂੰ ਦੱਸਾਂ ਗੁੱਗੇ ਹੋਈ ਆ। ਬੋਲਦਾ ਨਹੀਂ ਹੈ ਓਏ, ਬੋਲ। ਬੋਲਦੀ ਨਹੀਂ ਹੈ। ਮਨ ਮਰਜ਼ੀ ਦੇ ਆ, ਜਦੋਂ ਮਰਜ਼ੀ ਆਈ ਆਪਦੀ, ਉਦੋਂ ਪਾਪਾ ਪਾਪਾ ਮੰਮਾ ਮੰਮਾ ਬਸ ਨੱਪੂ ਨੱਪੂ ਇਦਾਂ ਕਰੀ ਜਾਣਾ। ਪਰ ਜਦੋਂ ਅਸੀਂ ਆਖਿਆ ਉਦੋਂ ਨਾ ਟਾੜਾ ਬਾਏ ਕੁਛ ਨਹੀਂ, ਮਰਜ਼ੀ ਦੀ ਮਾਲਕ ਆ। ਹੁਣਾਂ ਦੀ ਗੱਡੀ ਪਾਓ, ਬਹਿਣਾ ਗੱਡੀ 'ਚ ਕਹੀਏ। ਓਏ ਮੰਮਾ ਡੀਕਨ ਦਾ, ਮੰਮਾ ਕਹਿੰਦੇ ਆ ਸੀ ਸ਼ਾਪਿੰਗ ਕਰਨ ਚੱਲਿਆ ਆ। ਓਏ ਮੰਮਾ ਖਲੋਤੇ ਵੇ। ਆਓ ਮੰਮਾ ਆ ਗਈ। ਹਾਂ ਮਮ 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 ਤੰਦੂਰੋਂ ਵੇਖ ਕੇ ਤੁਹਾਨੂੰ ਕਰਨ ਦੇ ਮਮ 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 ਮਮ।
ਯਾਰ ਕਿਤੇ ਗੱਡੀ ਦੀ ਵੀ ਪੂਰੀ ਦੀਵਾਲੀ ਬਣਾਈ ਆ, ਬੜੀ ਸਾਫ਼ ਕੀਤੀ ਜੇ।
ਲੈ ਤੇ ਹੋਰ ਮੈਂ ਕਿਹਾ ਦੀਵਾਲੀ ਆਈ, ਗੱਡੀ ਵੀ ਕਰ ਦਈਏ ਸਾਫ਼।
ਮੈਂ ਫਿਰ ਜੁੱਤੀ ਝਾੜ ਕੇ ਬਵਾਂ ਨਾ।
ਜੁੱਤੀ ਝਾੜ ਕੇ ਚੜੀ ਮੜਿਆਰੇ ਨਹੀਂ ਗੱਡੀ ਆ ਸ਼ਕੀਨ ਜੱਟ ਦੀ ਹੈਂ।
ਆਹੋ, ਬਸ ਬਸ ਬਸ, ਮੈਂ ਕਿਹਾ ਇੰਨੀ ਸਫਾਈ
ਪਰ ਇਧਰ ਜੱਟ ਸ਼ਕੀਨ ਘੱਟ ਆ ਤੇ ਜੱਟੀ ਜ਼ਿਆਦੀ ਆ। ਮੈਂ ਇਹਦੇ ਕੋ ਨਾ ਕੋ ਫਿਰ ਵੀ ਕਹਿ ਦਿੰਦਾ ਵੀ ਗੱਡੀ ਕੋਈ ਨਹੀਂ, ਆਪਾਂ ਇੱਕ ਦੋ ਦਿਨ ਖਲੋ ਕੇ ਸਾਫ਼ ਕਰ ਲਾਂਗੇ, ਪਰ ਨਾ
ਨਾ, ਮੈਨੂੰ ਹੁੰਦਾ ਸਾਫ ਸਫਾਈ ਨਾਲ ਬਹੁਤ ਪਿਆਰ, ਤੁਹਾਨੂੰ ਪਤਾ।
ਸਾਫ਼ ਸਫਾਈ ਨਾ ਬਹੁਤ ਪਿਆਰ ਇਹਨਾਂ। ਪਹਿਲਾਂ ਨਾ ਪਾਲ ਗੱਡੀ ਸਾਫ਼ ਕਰੋ, ਗੱਡੀ ਮੈਨੂੰ ਐ ਵਧੀਆ ਚਾਹੀਦੀ, ਗੱਡੀ ਸਾਫ਼ ਚਾਹੀਦੀ ਹੈ।
ਮੈਂ ਕਿਹਾ ਮੈਂ ਬਹਿਣਾ ਹੀ ਫਿਰ ਜੇ ਗੱਡੀ ਸਾਫ਼ ਹੋਊ ਤੇ, ਨਹੀਂ ਤੇ ਨਹੀਂ ਬਹਿਣਾ।
ਹਾਂ ਤੇ ਸਾਡਾ ਗੁੱਗਾ, ਸਾਡਾ ਗੁੱਗਾ ਕਿੱਥੇ ਚੱਲਿਆ ਆ? ਦੀਵਾਲੀ ਦੀ ਸ਼ਾਪਿੰਗ ਕਰਨ ਚੱਲਿਆ ਆ।
ਦੀਵਾਲੀ ਦੀ ਸ਼ੋਪਿੰਗ ਕਰਨ ਚੱਲਿਆ ਆ। ਅਜੇ ਛੋਟਾ ਜਿਹਾ ਨੇ ਕਿਹਾ ਕਰਨਾ ਪਾਪਾ ਮੈਂ ਪਟਾਕੇ ਲੈਣੇ ਕਿ ਲਿਆ ਕਰਨੇ ਲੈ ਪਾਸੀਆਂ ਆਈ ਜਾਂਦੀਆਂ ਨਹੀਂ। ਬਾਕੀ ਇਹਦੀ ਸਫਾਈ ਭਰਾ, ਇਹ ਤੇ ਸਫਾਈ ਇਹਦੀ ਯਾਰ ਕੀ ਦੀਵਾਲੀ ਦੇ ਵੇਖਣ ਵਾਲੀ ਸੀ ਘਰੇ।
ਸਾਫ ਜ਼ਰੂਰੀ ਹੈ।
ਚੰਡ ਕੱਢਤੇ ਬਾਬੇ ਘਰ ਵਾਲੇ, ਮੈਂ ਨਾ ਐਂਡ ਹੀ ਕਰਾ ਦੀ ਹਰ ਵਾਰੀ।
ਹਰ ਵਾਰੀ ਕੱਢਦੇ ਆ, ਹਰ ਦੀਵਾਲੀ ਤੇ ਬਹੁਤ ਸਫਾਈ ਕਰਦੇ, ਪਰ ਇਸ ਵਾਰੀ ਸਾਡਾ ਨਾ ਜ਼ਿਆਦਾ ਹੀ ਘਰ ਦਾ ਖਰਾਬ ਜਿਹਾ ਹੋ ਗਿਆ ਸੀ ਤੇ ਫੇਰ
ਪਰ ਐਤਕੀ ਆਪਾਂ ਪੇਂਟ ਪੂੰਟ ਵੀ ਕਰਾਇਆ ਨਾ, ਉਹਦਾ ਕਰਕੇ ਜ਼ਿਆਦਾ ਹੀ। ਪਰ ਐਤਕੀ ਨੇ ਮੈਡਮ ਨੇ ਮਤਲਬ ਕਿ ਜਿੱਦਾਂ ਕਹਿ ਦੀ ਨਾ ਸਿਰਾ ਲਾਤੀ ਸਿਰਾ, ਉਹ ਚੀਜ਼ ਆ।
ਇੰਨੇ ਦਿਨ ਦਾ ਦੇ ਵਲੋਗ 'ਚ ਨਹੀਂ ਆਪਾਂ ਦਿਖੇ, ਅਸੀਂ ਬਿਜੀ ਬਹੁਤ ਹੀ, ਸਾਰਾ ਦਿਨ ਸਾਫ ਸਫਾਈਆਂ 'ਚ ਹੀ ਲੰਘ ਜਾਂਦਾ ਹੁੰਦਾ ਸੀ, ਇੱਧਰੋਂ ਕਰ ਲਓ, ਐਵੇਂ ਕਰ ਲਓ।
ਤੇ ਹਾਂ, ਇੰਨੇ ਦਿਨ ਵਲੌਗ ਚ ਨਹੀਂ ਦੇਖੇ, ਬਿਜ਼ੀ ਬਹੁਤ ਜ਼ਿਆਦਾ। ਚਲੋ ਇਹ ਵੀ ਚਾਹੀਦਾ, ਜ਼ਰੂਰੀ ਆ।
ਹੋਰ ਘਰ ਸੋਹਣਾ ਹੋਵੇ ਤੇ ਫੇਰ ਹੀ ਆਪ ਸੋਹਣੇ ਲੱਗੀਦਾ।
ਮਤਲਬ ਕਿ ਸਾਲ ਦੇ ਵਿੱਚ ਜਿੱਦਾਂ ਨਾ ਵੇਲਾ ਕਿੰਨੇ ਉਦਾਂ ਤਿਉਹਾਰ ਆਉਂਦੇ ਆ, ਪਰ ਦੀਵਾਲੀ ਦੇ ਉੱਤੇ ਆਪਾਂ ਨੂੰ ਇਦਾਂ ਦਾ ਵੀ ਨਹੀਂ ਯਾਰ ਚਾਹੀਦਾ ਹੀ ਚਾਹੀਦਾ ਵਾ।
ਹਾਂਜੀ, ਤੁਹਾਡੇ
ਚੱਲੀਏ, ਸੀਸ ਗੱਡੀ ਚਲਾਊਗਾ ਅੱਜ। ਅੱਜ ਸੀਸ ਨੇ ਗੱਡੀ ਚਲਾਉਣੀ ਹੈ। ਚਲੋ ਅੱਜ ਗੱਡੀ ਸੀਸ ਚਲਾਊਗਾ। ਚਲੋ ਚਲਾਓ। ਆ ਵੀ ਹੱਥ ਪਾਓ ਨਾ ਇੱਥੇ, ਇੱਥੇ ਪਾਓ। ਚਲੋ ਚਲੋ, ਟੀ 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 ਟੀ। ਅੱਛਾ ਮੈਂ ਨਾ ਪਾਵਾਂ ਹੱਥ, ਤੁਸੀਂ ਪਾ ਲਓ। ਚਲੋ ਤੁਸੀਂ ਪਾ ਲਓ, ਹੱਥ ਪਾ ਲਓ, ਆ ਲਓ।
ਇਹ ਬੜਾ ਚੁੱਪ ਜਿਹਾ ਹੋਇਆ ਪੁੱਤ।
ਆਹੋ ਬੜੀ ਚੁੱਪ ਜੀ ਅੱਜ, ਪਤਾ ਨਹੀਂ ਜਿਵੇਂ ਸੀਰੀਅਸ ਜਿਹਾ ਨਹੀਂ ਹੁੰਦਾ ਬੰਦਾ ਵੀ ਹਾਂ ਮੈਂ ਸ਼ਾਪਿੰਗ ਕਰਨ ਚੱਲਿਆ ਜਾਂ ਆਹ ਚੀਜ਼ਾਂ ਨਾ ਨਾ ਲੈ ਕੇ ਦਿੱਤੀਆਂ ਤੇ ਆਪਦਾ ਹਿਸਾਬ ਲਾ ਲਿਓ।
ਹੂੰ, ਕਿਆ ਕਰੋਗੇ, ਅਜੇ ਬਾਰਾਂ ਹੀ ਵੱਜ ਚੱਲੇ ਸਾਨੂੰ ਤੇ ਘਰੇ।
ਹਾਂ
ਦੀਵਾਲੀ ਦਾ ਇੱਕ ਅਲੱਗ ਹੀ ਚਾਅ ਹੁੰਦਾ ਆ ਕਿ ਚਲੋ ਬਹਾਨੇ ਨਾਲ ਸਾਫ ਸਫਾਈਆਂ, ਐਡਾ ਸੋਹਣਾ ਤਿਉਹਾਰ ਆਉਣ ਡਿਆ ਤੇ ਫਿਰ ਘਰ ਵੀ ਸੋਹਣਾ ਸਾਫ ਸਫਾਈ ਹੋਵੇ, ਫੇਰ ਹੀ ਸੋਹਣਾ ਲੱਗਦਾ ਸਾਰਾ ਕੁਛ।
ਸਹੀ ਗੱਲ,
ਹਾਂਜੀ, ਤੇ ਫਿਰ ਜੇ ਘਰ ਸਾਫ਼ ਆ ਤੇ ਫਿਰ ਮੈਂ ਕਿਹਾ ਗੱਡੀ ਵੀ ਸਾਫ਼ ਚਾਹੀਦੀ ਆ।
ਇਹ ਤੇ ਗੱਲ ਹੈਗੀ।
ਕਰਾਈ ਫਿਰ ਮੈਂ ਕਹਿ ਕੇ ਸਾਫ਼ ਕਰ ਲੈ
ਉਹ ਕੱਲ ਸਾਡਾ ਜ਼ੋਰ ਪੂਰਾ ਲੱਗਾ, ਜਿੱਦਾਂ ਤੁਹਾਡਾ ਘਰੇ ਜ਼ੋਰ ਲੱਗਾ ਨਾ, ਸਾਡਾ ਗੱਡੀ ਦਾ ਜ਼ੋਰ ਲੱਗਾ ਕੱਲ।
ਗੱਡੀ ਦੇ। ਪਰ ਇਹ ਹੈ ਕਿ ਪੂਰੀ ਨਵੀਂ ਨਵੀਂ ਗੱਡੀ ਵਾਲੀ ਫੀਲਿੰਗ ਆਉਣ ਡਈ। ਬਹੁਤ ਸਾਫ਼ ਕੀਤੀ ਇਹਨਾਂ ਨੇ, ਬਹੁਤ ਸੋਹਣੀ ਕੀਤੀ ਸਾਫ਼। ਜਿੱਦਾਂ ਤੁਸੀਂ ਆਖਣ ਡੇ ਨਾ ਕਿ ਘਰ ਦੀ ਫੀਲਿੰਗ ਆਉਣ ਡਈ ਆ, ਕਿ ਇਹ ਕਹਿੰਦੇ ਘਰ ਤੇ ਐਵੇਂ ਕਰਤਾ ਕਿ ਜਿਵੇਂ ਨਵੇਂ 'ਚ ਸ਼ਿਫਟ ਹੋਏ ਹੁੰਦੇ ਆ, ਫੀਲ ਆਉਣ ਡਿਆ ਸੇਮ। ਤੇ ਸਾਫ਼ ਸਫਾਈ, ਪੇਂਟ ਸਾਰਾ ਕੁਝ ਨਵਾਂ ਹੋ ਗਿਆ ਤੇ ਉਹ ਸੋਹਣਾ ਸੋਹਣਾ ਲੱਗਦਾ ਨਾ, ਤੇ ਉਹਦੇ ਕਰਕੇ ਕਹਿਣਗੇ ਕਿ ਮੈਨੂੰ ਐ ਫੀਲਿੰਗ ਆਉਂਦੀ ਜਿੱਦਾਂ ਘਰ ਨਵਾਂ ਬਣਿਆ ਹੁੰਦਾ। ਤੇ ਇਦਾਂ ਹੀ ਅੱਜ ਮੈਨੂੰ ਗੱਡੀ 'ਚ ਫੀਲਿੰਗ ਆਉਣ ਡਈ ਆ, ਫੀਲਿੰਗ ਆਉਣ ਡਈ ਆ ਕਿ ਗੱਡੀ ਨਵੀਂ ਨਵੀਂ ਆ, ਸਾਫ਼ ਉਹ ਚੀਜ਼ ਕਿੰਨੀ ਸੋਹਣੀ ਲੱਗਦੀ, ਵੇਖ ਲਓ, ਅੱਛੀ ਵਾਈਬ ਆਉਂਦੀ ਆ, ਬਹੁਤ ਵਧੀਆ।
ਹੂੰ
ਨਗਰ ਕੀਰਤਨ ਲੰਘਦਾ ਪਿਆ ਬਾਬਾ ਜੀ ਦਾ। ਚਲੋ ਵਾਹਿਗੁਰੂ। ਉਹਨਾਂ ਨੇ ਸਾਈਡਾਂ ਤੇ ਜਿਹੜੀਆਂ ਰੱਸੀਆਂ ਪਾਈਆਂ ਵਧੀਆ, ਉਹਦੇ ਨਾਲ ਨਾ ਲੇਨ 'ਚ ਜਾਣ ਡੇ ਇੱਕ ਸਾਈਡ ਤੇ।
ਹੂੰ
ਵਾਹਿਗੁਰੂ ਜੀ। ਤੁਸੀਂ ਮੈਨੂੰ ਕਹਿਣ ਡੇ ਸੀ ਕਿ ਦੀਵਾਲੀ ਕਰਕੇ ਇੰਨਾ ਜ਼ਿਆਦਾ ਮਤਲਬ ਜਾਮ ਆ, ਇੰਨਾ ਪਤਾ ਹੀ ਨਹੀਂ ਕਿ ਬਾਬਾ ਜੀ ਦਾ ਨਗਰ ਕੀਰਤਨ ਲੰਘ ਲੰਘਦਾ ਪਿਆ। ਵਾਹਿਗੁਰੂ ਸੱਚੇ ਪਾਤਸ਼ਾਹ।
ਉਹ ਵੀ ਅੱਜ ਦਲਜੀਤ ਨੂੰ ਮੈਂ ਲੈ ਕੇ ਆਇਆ ਚਾਹ ਚੂਰੀ ਵਾਲਿਆਂ ਦੇ। ਇਹ ਪਹਿਲੀ ਵਾਰੀ ਇਹਨੇ ਟਰਾਈ ਕਰਨੀ ਚਾਹ ਚੂਰੀ ਵਾਲਿਆਂ ਦੀ ਚਾਹ। ਤੇ ਮੈਂ ਆ ਜਾਓ, ਤੁਹਾਨੂੰ ਹੁਣ ਮੈਂ ਟਰਾਈ ਕਰਾਉਣਾ ਕਿੱਦਾਂ ਦਾ ਲੱਗਦਾ ਟੇਸਟ।
ਹਾਂ, ਤੁਸੀਂ ਤੇ ਕੀਤੀ ਹੈ ਨਾ, ਮੈਂ ਨਹੀਂ ਕੀਤੀ।
ਮੈਂ ਤੇ ਚੰਡੀਗੜ੍ਹ ਕੀਤੀ ਟਰਾਈ ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ। ਬਾਕੀ ਵੇਖਦੇ ਹੁਣ ਕੀ ਕਹਿੰਦੇ ਆ।
ਰਸ਼ ਹੀ ਬਹੁਤ ਆ।
ਹਾਂ, ਕਾਫੀ ਆ ਮੈਨੂੰ ਲੱਗਦਾ ਅੱਜ ਧਰਨੇ ਧੁਰਨੇ ਵੀ ਲੱਗੇ ਆ ਨਾ, ਉਹਦਾ ਕਰਕੇ ਵੀ ਕਾਫੀ ਰਸ਼ ਜਾਣਾ।
ਹਾਂਜੀ।
ਹਾਂ, ਚਾय ਚੂਰੀ। ਲਓ ਜੀ, ਚਾਹ ਚੂਰੀ ਚਾਹ ਲੈ ਆਂਦੀ ਆ ਦਲਜੀਤ ਵਾਸਤੇ। ਲਓ ਜੀ ਸ਼ਾਹ ਜੀ,
ਠੰਡੇ ਨਾਲ ਗਰਮ।
ਠੰਡੇ ਨਾਲ ਗਰਮ ਕਰਦਾ ਅੱਜ ਤੁਹਾਨੂੰ।
ਅਸੀਂ ਤਾਂ ਸੌਂ ਗਿਆ ਯਾਰ ਹੁਣ ਫਿਰ।
ਹਾਂ, ਨਹੀਂ ਤੇ ਅੰਦਰ ਬਹਿ ਕੇ ਖਾਣੇ ਪੀਣੇ, ਨਹੀਂ ਤੇ ਸੀ ਸੌਂ ਗਿਆ ਨਾ ਹੁਣ।
ਹਾਂਜੀ, ਕੋਈ ਨਹੀਂ, ਇੱਥੇ ਤਾਂ ਪੀ ਲੈਂਦੇ ਤੇ ਆਹ ਫੜਾਂ ਤੇ ਚਾय।
ਫੜੋ ਆ ਵੀ, ਆ ਵੀ ਫੜ ਲਓ, ਚਾਹ ਵੀ ਫੜ ਲਓ, ਸਟ੍ਰੋ ਵੀ ਫੜ ਲਓ।
ਹਾਂ, ਸਮੈਲ ਤੇ ਬਹੁਤ ਅੱਛੀ ਆ ਰਹੀ।
ਮੈਂ ਨਾ ਪੀ ਕੇ ਵੇਖੋ, ਫੈਨ ਹੋ ਜਾਓਗੇ।
ਆ ਜਾਓ। ਰੱਬ ਦਾ
ਹਾਂਜੀ ਸ਼ਾਹ ਜੀ, ਫਿਰ ਕੋਲਡ ਕਾਫੀ ਕੈਰਮਲ ਵਾਲੀ ਤੇ ਚਾਹ ਕਿਹੜੀ ਭਲਾ ਦੱਸੋ?
ਕੇਸਰ, ਕੇਸਰ ਵਾਲੀ ਪੀਨੇ ਆ ਜੀ।
ਕੇਸਰ ਵਾਲੀ, ਕੇਸਰ ਵਾਲੀ ਚਾਹ।
ਓਕੇ,
ਕੇਸਰ ਵਰਗਾ ਰੰਗ ਆ ਤੇਰਾ, ਕੇਸਰ ਵਰਗੀ ਚਾਹ ਪੀਏਂਗੇ ਅੱਜ, ਹੈਂ?
ਠੀਕ ਆ।
ਵਧੀਆ ਜੀ।
ਦੀਵੇ ਲੈ ਲਈਏ, ਦੀਵਾਲੀ ਦੀ ਸ਼ੋਪਿੰਗ।
ਹਾਂਜੀ ਹਾਂਜੀ
ਨੇ ਚੀਜ਼ੀ ਖਾਣੀ ਆ, ਚੀਜ਼ ਨੇ ਚੀਜ਼ੀ ਖਾਣੀ ਆ। ਉਹ ਪਾਪਾ ਜੀ ਸ਼ਾਵੇ ਲੈਣ ਗਏ ਚੀਜ਼ ਲਈ। ਖਾਣਾ ਸ਼ਾਵੇ ਮੇਰੇ ਪੁੱਤੂ ਨੇ? ਓਏ, ਖਾਣਾ ਜੀ ਸੁਣਿਓ, बुलाओ उनको। पापा जी आ जाओ, आ जाओ। हाँ जी, हाँ जी, हाँ जी। ਅਸੀਸ, ਅਸੀਸ ਭੁੱਖਾ ਲੱਗਿਆ ਹੈ। ਉਹਨੇ ਤੇ ਤੁਸੀਂ ਦੁੱਧ ਪੀਤਾ ਹੈ, ਉਹਨੇ ਤੇ ਜੋਏ ਖਾ ਕੇ ਉੱਥੇ ਹੋ। ਇੱਧਰ ਰੱਖੋ ਖਾਣਾ। ਸਾਰਿਆਂ ਨੂੰ ਕਹੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦਿਓ। ਕਹੋ ਮੈਂ ਨੀਨੀ ਕਰਕੇ ਉੱਠ ਗਿਆ। ਸਤਿ ਸ਼੍ਰੀ ਅਕਾਲ ਕਰ ਦਿਓ। ਕਹੋ ਮੈਂ ਨੀਨੀ ਕਰਕੇ ਉੱਠ ਕੇ ਆਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤੇ ਗੁੱਡ ਬੇਬੀ ਆ, ਇਹ ਤੇ ਮੇਰਾ ਗੁੱਡ ਬੇਬੀ ਆ।
ਹਾਂਜੀ ਓਏ ਸੋਨੇ, ਇੱਧਰ ਦੇਖ ਸਕਦੇ ਤੁਸੀਂ, ਸਾਡੀ ਗੱਡੀ ਸਾਰੀ ਭਰੀ ਪਈ ਸਮਾਨ ਨਾਲ, ਬਹੁਤ ਸਾਰਾ ਸਮਾਨ ਲੈ ਕੇ ਆਏ। ਚੱਲੀਏ, ਲੈ ਆ ਗਏ। ਨਾਲ ਕੀ ਲੈ ਕੇ ਆਏ ਜੇ? ਡਰਿੰਕ ਲੈ ਕੇ ਆਏ?
ਹਾਂ, ਨਾਲ ਡਰਿੰਕ ਲੈ ਕੇ ਆਇਆ, ਕੋਕ ਲੈ ਕੇ ਆਇਆ ਵੇ। ਕਿੱਦਾਂ ਲੱਗਾ ਟੇਸਟ ਫਿਰ? ਵਧੀਆ
ਲੱਗੀ ਕਰਨਾ ਜਦੋਂ ਮੈਂ ਕੀਤਾ ਹੀ ਨਹੀਂ ਆ।
ਕਰੋ ਟੇਸਟ, ਫਸਟ ਬਾਈਟ ਲਓ, ਕਿੱਦਾਂ ਲੱਗੀ ਦੱਸੋ ਸਹੀ ਵੀ।
ਟੇਸਟ ਹੀ ਹੋਊਗਾ।
ਫਸਟ ਬਾਈਟ ਲੈ ਕੇ ਵਧੀਆ?
ਸੇਮ ਟੇਸਟ ਹੈ ਜਿਹੜਾ ਅੱਗੇ ਖਾਂਦੇ
ਚਲੋ ਠੀਕ ਹੈ,
ਜੀ। ਚਲੋ ਘਰੇ ਆ ਗਏ ਆ, ਚਲੋ ਦਾਦੂ ਜੀ ਕੋ। ਹਾਏ, ਕਿੱਦਾਂ ਵੱਡਾ ਸਾਹ ਲਿਆ ਈ।
ਚਲੋ ਚੱਲੀਏ, ਚੱਲੀਏ ਦਾਦੂ ਜੀ ਕੋ, ਚਲੋ ਚੱਲੀਏ।
ਅੱਜ ਕਿੰਨਾ ਜਾਮ ਮਿਲਿਆ। ਅੱਜ ਸਾਨੂੰ ਇੰਨਾ ਜ਼ਿਆਦਾ ਜਾਮ ਮਿਲਿਆ ਨਾ, ਅਸੀਂ ਜਾਮ 'ਚ ਹੀ ਫਸ ਗਏ।
ਹੂੰ ਜਾਮ ਨੇ ਥਕਾਤਾ ਰੇ ਬਾਬੇ ਅੱਜ,
ਬਹੁਤ ਜ਼ਿਆਦਾ ਜਾਮ ਮਿਲਿਆ, ਜਾਂਦਿਆਂ ਵੀ ਆਉਂਦਿਆਂ ਵੀ ਜਾਮ 'ਚ ਹੀ ਫਸੇ ਰਹੇ। ਨਹੀਂ ਤਾਂ ਹੁਣ ਅਸੀਂ ਕਦੇ ਦੇ ਆ ਜਾਣਾ ਸੀ, ਸਿਰਫ ਇੱਕ ਜਾਮ ਕਰਕੇ ਹੀ।
ਸਹੀ ਗੱਲ ਆ। ਚਲੋ ਚੱਲੀਏ ਫਿਰ, ਉਤਰੀਏ।
ਚਲੋ ਸੋਨਿਆ, ਚਲੋ ਦਾਦੀ ਮੰਮਾ ਨੂੰ ਮਿਲੀਏ, ਦਾਦੂ ਜੀ ਨੂੰ ਮਿਲੀਏ।
ਹੂੰ
ਚਲੋ
ਵਿਖਾਈਏ ਦਾਦੂ ਨੂੰ ਮੁਖੜੇ। ਆਹੋ ਵੇ ਬਾਸੀਆਂ ਅਜੇ ਵੀ ਆਉਂਦੀਆਂ, ਕਿੰਨਾ ਸਤਾਈ।
ਚਲੋ, ਗਰਮੀ ਬਹੁਤ ਲੱਗਣ ਡਈ। ਖੰਡ ਦੀ ਬੋਰੀ। ਸ਼ੈਡੋ ਵੇਖ ਲਓ।
ਚਲੋ ਬਾਏ ਬਾਏ ਦਾਦੀ ਜੀ।
ਕਿੱਥੇ ਆ ਜੀ ਨਾਨਕੇ? ਵੇਖ ਲਏ ਪੂਰੇ ਨਾਨਕੇ? ਨਾਨਕੇ ਵੇਖ ਲਿਆ?
ਨਾਨਕੇ ਵੇਖ
ਨਾਨਕੇ ਵੇਖ ਲਏ? ਨਾਨਕੇ ਨਾਨਕੇ ਵੇਖ ਲਿਆ?
ਕਿੱਧਰ ਨੂੰ ਨਾਨਕੇ ਵੇਖੇ ਆ?
ਏ ਹੋ।
ਓਏ, ਨਾਨਕੇ ਵੇਲੇ ਕਿਹੜੇ ਪਾਸੇ ਵੇਖੇ ਨਾਨਕੇ? ਕਿਹੜੇ ਪਾਸੇ, ਕਿਹੜੇ ਪਾਸੇ ਨੂੰ? ਕਿੱਥੋਂ
ਸ਼ੈਡੋ ਨੂੰ ਆਪਣਾ ਹੀ ਚਾਅ ਚੜੀ ਜਾਂਦਾ ਜੇ।
ਆਹੋ।
ਕਹਿੰਦੀ ਫੇਰ ਚੁੱਕੋ। ਕੀ ਗੱਲ ਏ, ਕੀ ਗੱਲ ਏ? ਬਾਬਾ ਜੀ ਨੂੰ ਵਾਹਿਗੁਰੂ ਕੀਤਾ, ਵਾਹਿਗੁਰੂ ਕਰੋ ਬਾਬਾ ਜੀ ਨੂੰ। ਨਹੀਂ ਕਰਨਾ, ਨਹੀਂ ਕਰਨਾ, ਚੱਲ ਨਾ ਕਰੋ। ਚਲੋ ਚੱਲੀਏ, ਚਲੋ ਸਬਜ਼ੀ ਕੱਟ ਕੇ ਲਿਆਈਏ ਬਾਹਰੋਂ, ਕਿੰਨਾ ਹਨੇਰਾ ਹੋ ਗਿਆ। ਸਬਜ਼ੀ ਕੱਟਣ ਚੱਲੇ ਆਪਾਂ। ਤੁਹਾਨੂੰ ਬਸ ਫੋਨ ਦੀ ਪਈ ਰਹਿੰਦੀ ਆ। ਉਹ ਵੇ ਬਾਹਰ ਦਾਦੂ ਜੀ ਚੀਜ਼ੀ ਬਣਾ ਕੇ ਦੇਣ ਲੱਗੇ ਸਾਨੂੰ, ਸਾਨੂੰ ਚੀਜ਼ੀ ਬਣਾ ਕੇ ਦੇਣ ਲੱਗੇ। ਪਾਪਾ ਖੋਇਆ ਮਾਰਨ ਲੱਗੇ ਆ। ਚਲ ਆਓ, ਆਜੋ ਆਜੋ, ਚੀਜ਼ੀ ਬਣਾ ਕੇ ਦੇਣ ਲੱਗੇ ਘਰੇ। ਕਹਿੰਦੇ ਸ਼ੀਸ਼ ਨੂੰ ਘਰੇ ਚੀਜ਼ੀ ਬਣਾ ਦਈਏ। ਚਲੀਏ। ਬੜੇ ਗਰਮ ਵੇਂਦੀ ਹੈ। ਚਲ ਆਓ, ਇਸ ਲਈ ਚੀਜ਼ੀ ਬਣਾਉਣ ਲੱਗੇ ਆ। ਕਰਦੇ ਹੁਣ।
ਇੱਧਰ ਆ ਜਾਓ, ਕਿੱਧਰ ਜਾਣਾ ਤੁਸੀਂ? ਇੱਧਰ ਆ ਜਾਓ।
ਕੀ ਹੋ ਰਿਹਾ ਦਾਦਾ?
ਆਣ ਕੇ ਤੇ ਇੱਥੇ ਲੰਮੇ ਪੈ ਗਈ, ਇਸ ਤਰ੍ਹਾਂ ਤੇ ਮੈਂ ਵੀ ਪੈ ਗਈ ਨਾਲ ਤੇ।
ਅੱਛਾ,
ਹਾਂ, ਤੇ
ਤੂੰ ਲੰਮੇ ਪਿਆ ਇੱਥੇ? ਦਾਦਾ ਨਹੀਂ ਉਹ ਸ਼ੀਸ਼ਾ?
ਉਹ ਕਹਿੰਦਾ ਲੰਮੇ ਪੈ ਗਈ ਆ ਕੇ, ਦਾਦੇ ਦਾ ਕਮਰਾ ਹੈ, ਆਪਾਂ ਲੰਮੇ ਪੈ ਜਾਈਏ।
ਹਾਂ, ਬਸ ਠੀਕ ਹੈ, ਦਾਦੇ ਦਾ ਕਮਰਾ ਮੰਨ ਲਿਆ।
ਆਹੋ, ਦਾਦੇ ਦਾ ਕਮਰਾ ਮੰਨ ਲਿਆ ਆਣ ਕੇ ਕਿ ਹੈਂ?
ਬਸ ਠੀਕ ਹੈ, ਚਲੋ ਕਰੋ ਖੇਡੀਆਂ ਦੋਵੇਂ।
ਪਾਪਾ ਜੀ ਆ ਗਏ ਆ।
ਲਓ ਜੀ, ਇੱਧਰ ਖੋਆ ਵੱਜਣ ਦਿਆ। ਹਲਵਾਈ ਸਾਹਿਬ ਬੈਠੇ ਆ ਗਏ, ਹਲਵਾਈ ਡਾਏ ਆ ਖੋਆ ਮਾਰਨ। ਇੱਕ ਹਲਵਾਈ ਖੋਆ ਮਾਰਨ ਡਾਇਆ, ਇੱਕ ਹਲਵਾਈ ਸਬਜ਼ੀ ਬਣਾਉਣ ਡਾਇਆ।
ਮਿਰਚਾਂ ਚੜ ਗਈਆਂ ਹੈਗੀਆਂ।
ਮਿਰਚਾਂ ਚੜ ਗਈਆਂ।
ਹੂੰ, ਆ ਗਏ ਜੀ।
ਓਏ ਓਏ ਓਏ, ਬੜਾ ਗਿਆ ਭਰਾ ਸਾਰਾ ਅੱਡਾ।
ਉਹ
ਓਹੋ, ਇਹ ਤਾਂ ਫਰਮ ਨੂੰ ਘਾਟਾ ਪੈ ਗਿਆ।
ਇਹ ਮੈਂ ਆਪ ਹੀ ਡਾਇਆ ਸੀ, ਆਖਿਆ ਸੀ ਉਹ ਆਊਗਾ ਸਹੀ ਕਰਾਵਾਂਗੇ, ਉਹ ਆਇਆ ਹੀ ਨਹੀਂ। ਚਲੋ ਕੋਈ ਨਾ। ਹਾਂਜੀ, ਕੀ ਕਹਿੰਦੇ ਹੋ?
ਮਿਰਚਾਂ ਚੜ ਰਹੀਆਂ ਅੱਖਾਂ ਨੂੰ। ਮੈਂ ਬਹੁਤ ਟਮਾਟਰ ਲੱਭੇ, ਮੈਂ ਲੱਭੇ ਹੀ ਨਹੀਂ ਸਾਰੇ ਅੱਡੇ 'ਚੋਂ।
ਹੈਗੇ ਵੈਸੇ ਟਾਈਮ ਪਾਸ ਤੇ
ਅੱਛਾ ਅੱਛਾ, ਫੇਰ ਠੀਕ ਹੈ।
ਹੈ ਤੇ ਚਾਰ ਹੈਗੇ ਆ।
Okay okay okay.
ਹਾਂਜੀ।
ਖੋਆ ਫਿਰ ਬਣ ਰਿਹਾ ਹੈ ਅੱਜ, ਸਿਆਲ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ।
ਨਹੀਂ, ਪਾਪਾ ਕਹਿੰਦੇ ਦੀਵਾਲੀ ਆ ਤੇ ਚੱਲ ਜਿਹੜਾ ਕਿ ਜਿੰਨਾ ਕੁ ਬਣਦਾ ਆ ਨਾਲੇ ਮਠਿਆਈ ਜਿੰਨਾ ਤਾਂ ਬਣ ਹੀ ਜਾਣਾ, ਜਿੰਨੀ ਕੁ ਤੁਸੀਂ ਘਰੇ ਮਠਿਆਈ ਖਾ ਲਿਆ ਕੇ ਖਾਣੀ ਹੁੰਦੀ ਤੇ ਉਹ ਬਣਾ ਲਓ।
ਹੂੰ ਹੂੰ
ਤੇ
ਇਹ ਵੀ ਵਧੀਆ, ਘਰ ਦੀ ਮਠਿਆਈ ਨਾਲ ਦੀ ਰੀਸ ਨਹੀਂ।
ਦੁੱਧ ਨਾ ਮਠਿਆਈ ਮੈਂ ਖਾਣੀ ਆ, ਪਾਪਾ ਵੀ ਨਹੀਂ ਖਾਂਦੇ ਤੇ ਨਾ ਅਸੀਂ।
ਮੈਂ ਆਪ ਨਹੀਂ ਖਾਂਦਾ। ਲੈ ਉਹ ਗੱਲ ਨਹੀਂ ਖਾਂਦਾ ਭਰਾ ਮੈਂ।
ਕਿਉਂ ਨਹੀਂ ਖਾਂਦੇ? ਜਾਓ ਤੁਸੀਂ ਤੇ ਮੰਮੀ ਖਾਂਦੇ ਜੇ।
ਸੋਹਣਾ ਲੱਗਣ ਡਿਆ ਪਿਆ ਘਰ, ਤੈਨੂੰ ਪਤਾ ਨਵੇਂ ਪੇਂਟ ਦਾ ਝੂਮਰ ਵੇਖ ਕਿੰਨਾ ਜ਼ਿਆਦਾ ਲਿਸ਼ਕਣ ਡਿਆ ਹੋਣਾ।
ਐਵੇਂ ਨੀ ਲਿਸ਼ਕਣ ਡਿਆ,
ਵਾਓ, ਸਫਾਈਆਂ ਕੀਤੀਆਂ ਝੂਮਰਾਂ ਦੀਆਂ।
ਸਫਾਈ ਕੀਤੀ ਆ, ਸਫਾਈ ਕੀਤੀ ਆ ਤਾਂ ਲਿਸ਼ਕਣ ਡਿਆ ਹੈ।
ਆ ਸਾਡੀ ਲੌਬੀ ਆ ਜਿਹੜੀ ਹੁਣ ਤੁਹਾਨੂੰ ਵਿਖਾਈ ਮੈਂ, ਤੇ ਆਹ ਸਟੋਰ ਰੂਮ ਦਲਜੀਤ ਨੇ ਵੀ ਚਲੋ ਤੁਹਾਨੂੰ ਹੋਮ ਟੂਰ ਕਰਾਇਆ।
ਮੈਂ ਵਿਖਾਇਆ ਸਾਰਾ।
ਮੈਂ ਇੱਕ ਵਾਰੀ ਫੇਰ ਇਹ ਵੀਡੀਓ ਦੁਬਾਰਾ ਕਰਾਉਣ ਦਿਆਂ ਤੁਹਾਨੂੰ।
ਘੜੀ ਘੜੀ ਘਰ ਵਿਖਾਈ ਜਾਂਦੇ, ਉਹਨਾਂ ਨੇ ਕਹਿਣਾ
ਆ ਸਾਡੀ ਤਿੰਨਾਂ ਜਣਿਆਂ ਦੀ ਫੋਟੋ ਲੱਗੀ, ਅਸੀਸ ਦੀ, ਮੇਰੀ ਤੇ ਦਲਜੀਤ ਦੀ।
ਵਿਖਾਈ ਮੈਂ ਸਾਰਾ ਕੁਝ, ਇਹਨਾਂ ਕਹਿਣਾ ਸਾਰਾ ਕੁਝ ਦੁਬਾਰੇ ਦੁਬਾਰੇ ਵਿਖਾਈ ਜਾਂਦੇ।
ਹਾਂ, ਚਲੋ ਮੈਂ ਨਹਾਲਾਂ ਫਿਰ।